ਪ੍ਰੋਗਰਾਮ ਹੈ?
ਅੱਜ ਜਿਹੜੀ ਅਸੀਂ ਇਸ ਅਹ, ਘੁੰਮਣ ਕਲਾਂ ਮੋਰਚੇ ਤੇ ਉੱਤੇ ਵੱਡਾ ਇਕੱਠ ਕੀਤਾ ਸੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਤੈਅ ਕੀਤੀ ਸੀਗੀ ਦੋ ਤਰੀਕ ਨੂੰ। ਅੱਜ ਉਹ ਮੀਟਿੰਗ ਦੇ ਮੱਦੇਨਜ਼ਰ ਅਸੀਂ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਸਾਡੀ ਬਿਲਕੁਲ ਬੇਸਿੱਟਾ ਰਹੀ ਹੈ। ਉਸ ਤੋਂ ਬਾਅਦ ਅਸੀਂ ਇੱਥੇ ਲਗਾਤਾਰ ਜਿੰਨਾ ਚਿਰ ਇਹ ਟੋਲ ਪਲਾਜ਼ੇ ਦਾ ਸਫਾਇਆ ਨਹੀਂ ਹੁੰਦਾ ਤੇ ਪੱਕਾ ਮੋਰਚਾ ਲਾ ਕੇ ਬੈਠਾਂਗੇ ਤੇ ਮੋ- ਅਹ ਇਹ ਟੋਲ ਪਲਾਜ਼ੇ ਨੂੰ ਜਿਹੜਾ ਬੇਲੋੜਾ ਹੈ ਤੇ ਬੇਅਸੂਲਾ ਹੈ, ਇਹਨੂੰ ਪਟਾ ਕੇ ਹਟਾਂਗੇ।
ਕਿ ਇੱਕ ਉਹ ਲੋਕ ਨੇ ਜਿਹੜੇ ਇਹ ਸੜਕਾਂ ਨੂੰ ਸੁਰੱਖਿਅਤ ਬਣਾਉਣਾ ਚਾਹੁੰਦੇ ਨੇ, ਇਹ ਸੜਕਾਂ ਦੇ ਉੱਤੇ ਸਫਾਈ ਚਾਹੁੰਦੇ ਨੇ, ਇਹ ਚਾਹੁੰਦੇ ਨੇ ਵੀ ਕਿ ਇੱਥੇ ਕਿਸੇ ਦੀ ਐਵੇਂ ਕੋਈ ਮੌਤ ਨਾ ਹੋਵੇ, ਕਿਸੇ ਐਕਸੀਡੈਂਟ ਦੇ ਵਿੱਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਟੋਲ ਪਲਾਜ਼ੇ ਤੇ ਵੱਡਾ ਇਕੱਠ ਕੀਤਾ, ਕੀ ਪ੍ਰੋਗਰਾਮ ਹੈਗਾ ਅਗਲਾ?
ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਲਗਾਤਾਰ ਪੰਜ ਦਿਨਾਂ ਤੋਂ ਜੋ ਪਿੰਡ ਘੁੰਮਣ ਵਿਖੇ ਰੋਡ ਤੇ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਤਾਂ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੋਂ ਪੱਕਾ ਮੋਰਚਾ ਲਾਇਆ ਹੋਇਆ ਹੈ। ਜਿਵੇਂ ਕਿ ਪਹਿਲਾਂ ਬੇਲੋੜੀ ਦਾ ਟੋਲ ਪਲਾਜ਼ਾ ਢੇਪੀ ਵਿਖੇ ਲੱਗਿਆ ਹੋਇਆ ਸੀ, ਉਹ ਪੱਟਿਆ ਪਟਾਇਆ ਗਿਆ ਅਹ ਜਥੇਬੰਦੀ ਵੱਲੋਂ ਸੰਘਰਸ਼ ਕਰਕੇ ਪੱਖੋਂ ਕੈਂਚੀਆਂ ਤੇ ਪਟਾਇਆ ਗਿਆ। ਇਸੇ ਤਰ੍ਹਾਂ ਇਹ ਵੀ ਟੋਲ ਪਲਾਜ਼ਾ ਜਿੰਨਾ ਚਿਰ ਪ- ਪੱਟਿਆ ਨਹੀਂ ਜਾਂਦਾ, ਓਨਾ ਟਾਈਮ
ਟੋਲ ਪਲਾਜ਼ੇ ਨੂੰ ਪੱਟ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦਾ ਏਕਾ ਜਿੰਦਾਬਾਦ। ਘਟੀਆ ਰਾਜ ਪ੍ਰਬੰਧ ਮੁਰਦਾਬਾਦ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਆਓ ਜੀ ਹਰਦੇਵ ਸਿੰਘ ਰਾਠੀ।
ਪਰਮ ਸਤਿਕਾਰਯੋਗ ਧਰਨੇ ਦੇ ਵਿੱਚ ਬੈਠੀਆਂ ਮੇਰੀਆਂ ਮਾਤਾ ਭੈਣਾਂ, ਨੌਜਵਾਨ ਬਜ਼ੁ- ਬਜ਼ੁਰਗ, ਦਸਵੇਂ ਗੁਰਾਂ ਦਾ ਨਾਅਰਾ ਕਰੋ ਬੁਲੰਦ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਇਹ ਨਾ ਤਾਂ ਪਹਿਲੇ ਹੀ ਧਰਨੇ ਨਾਲ ਲਾਸਟ ਧਰਨਾ, ਧਰਨੇ ਰੋਜ਼ਾਨਾ ਲੱਗਦੇ ਨੇ। ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਜਾਂ ਸਰਕਾਰਾਂ ਨੇ, ਇਹਨਾਂ ਨੇ ਧਰਨੇ ਤੋਂ ਬਿਨਾਂ ਕੋਈ ਮਸਲਾ ਹੱਲ ਹੀ ਨਹੀਂ ਕਰਨਾ। ਆਹ ਭਰਾਵੋ, ਕਈ ਸਾਲ ਹੋ ਗਏ ਇੱਥੇ ਚਿੱਟਾ ਹਾਥੀ ਲੱਗੇ ਨੂੰ, ਖੜਾ ਇੱਥੇ ਸਟਾਨ ਵਾਂਗੂ ਸਰਕਾਰ ਨੇ ਲਾਤਾ।
ਵੀ ਪੈਸੇ ਬਟੋਲੋ ਲੋਕਾਂ ਤੋਂ, ਪਰ ਨਾ ਇਹ ਚੱਲਿਆ ਨਾ ਕਰਿਆ। ਲੋਕਾਂ ਦੇ ਮੌਤ ਦਾ ਖੌਅ ਬਣਿਆ ਹੋਇਆ। ਇੰਨੇ ਐਕਸੀਡੈਂਟ ਹੋਏ, ਘੱਟ ਤੋਂ ਘੱਟ ਤੇ ਤਿੰਨ ਸੌ ਮੌਤ ਹੋ ਗਈ। ਕੋਈ ਪ੍ਰਸ਼ਾਸਨ ਦੀ ਗਿਣਤੀ ਦੇ ਵਿੱਚ ਨਹੀਂ, ਕੋਈ ਸਰਕਾਰ ਦੀ ਗਿਣਤੀ ਦੇ ਵਿੱਚ ਨਹੀਂ। ਇੰਨੀਆਂ ਇੱਥੇ ਲੋਕਾਂ ਦੀਆਂ ਗੱਡੀਆਂ ਫੁੱਟ ਗਈਆਂ, ਕੋਈ ਸਰਕਾਰ ਦੇ ਧਿਆਨ ਵਿੱਚ ਨਹੀਂ। ਆਹ ਪਰਸੋਂ ਚੌਥੇ ਦੀ ਗੱਲ ਹੈ, ਇਕੱਤੀ ਤਰੀਕ ਵਾਲੇ ਦਿਨ ਸ਼ਾਮ ਨੂੰ ਇੱਕ ਐਕਸੀਡੈਂਟ ਹੋਇਆ ਗੱਡੀ ਦਾ ਇੱਥੇ, ਕਿਉਂਕਿ ਇੱਥੇ ਕੋਈ ਬੱਤੀਆਂ ਨਹੀਂ, ਕੋਈ ਲਾਈਟਾਂ ਨਹੀਂ, ਕੋਈ ਪਤਾ ਨਹੀਂ ਲੱਗਦਾ। ਹਨੇਰੇ ਦੇ ਵਿੱਚ ਗੱਡੀ ਵੱਜੀ ਇੱਥੇ ਆ ਕੇ। ਉਹ ਚਾਰ ਬੰਦੇ ਸੀ, ਚਾਰਾਂ ਬੰਦਿਆਂ ਦੇ ਸੱਟਾਂ ਵੱਜੀਆਂ। ਦੋ ਬੰਦੇ ਦੇ ਤਾਂ ਇੱਥੇ ਚੂਲੇ ਟੁੱਟ ਗਏ, ਕੁਝ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ। ਭਰਾਵੋ, ਉਹਨਾਂ ਦਾ ਦਾਖਲ ਪਏ ਨੇ ਉੱਥੇ ਆਦੇਸ਼ ਹਸਪਤਾਲ ਦੇ ਵਿੱਚ। ਕੋਈ ਸਰਕਾਰ ਨੂੰ ਉਹਨਾਂ ਦਾ ਦੁੱਖ ਨਹੀਂ, ਕੋਈ ਪਤਾ ਨਹੀਂ ਜਿੰਦਾ ਪ੍ਰਸ਼ਾਸਨ ਉਹਨਾਂ ਦਾ, ਪਰ ਲੋਕਾਂ ਦੀ ਜਾਨ ਇੰਨੀ ਇੱਥੇ ਖਤਰੇ ਦੇ ਵਿੱਚ ਬਣੀ ਹੋਈ ਆ। ਆਪਾਂ ਸਰਕਾਰ ਕਹਿੰਦੀ ਅਸੀਂ ਆਏ ਸੀ, ਸਾਡੇ ਕੋਲੇ ਗੱਲਬਾਤ ਕਰਨ ਪਹਿਲੇ ਦਿਨ ਇੱਥੇ ਤਹਿਸੀਲਦਾਰ ਵਗੈਰਾ ਕਹਿੰਦੇ ਜੀ ਸਾਡੇ ਕੋਲੇ ਧਿਆਨ ਚ ਆ ਗਈ ਗੱਲ ਇਹ, ਸਾਡੇ ਕੋਲੇ ਸੜਕ ਧਿਆਨ ਚ ਆਈ ਆ। ਕਹਿੰਦੇ ਅਸੀਂ ਹੁਣ ਇਹ ਟੋਲ ਪਲਾਜ਼ਾ ਅਸੀਂ ਆਪੇ ਪਾਸੇ ਕਰ ਦਿਆਂਗੇ। ਮੈਂ ਕਿਹਾ ਸਾਨੂੰ ਪਤਾ, ਸਾਡੇ ਕੋਲੇ ਅਸੀਂ ਢੇਬੀ ਵਾਲਾ ਜਿਹੜਾ ਪੱਟਿਆ, ਸਾਡੇ ਕੋਲੇ ਪ੍ਰਸ਼ਾਸਨ ਬੜਾ ਆਉਂਦਾ ਰਿਹਾ ਵੀ ਸਾਡੇ ਧਿਆਨ ਚ ਆ ਜੀ, ਇਹਦੀ ਸਟੇ ਆ, ਫਲਾਨੀ ਤਰੀਕ ਤੋਂ ਬਾਅਦ ਅਸੀਂ ਇਸ ਪਾਸੇ ਕਰ ਦਿਆਂਗੇ।